ਰਾਜਾ ਪੀਪਾ ਸੀ, ਹੈ ਤਾਂ ਰਾਜਾ ਸੀ, ਇਹਦੇ ਮਨ 'ਚ ਸੀ ਵੀ ਮੈਨੂੰ ਬ੍ਰਹਮ ਗਿਆਨ ਮਿਲੇ, ਤੇ ਹੁਣ ਬ੍ਰਹਮ ਗਿਆਨ ਸਾਧੂਆਂ ਤੋਂ ਬਿਨਾਂ ਨਹੀਂ ਮਿਲਦਾ। ਇਹਦੇ ਮਨ 'ਚ ਬ੍ਰਹਮ ਗਿਆਨ ਮਿਲੇ ਮੈਨੂੰ, ਕੋਈ ਸਾਧੂ ਸੰਤ ਮਹਾਤਮਾ ਮੈਨੂੰ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰੇ। ਕਿਸੇ ਨੇ ਦੱਸਿਆ ਵੀ ਭਗਤ ਰਵਿਦਾਸ ਜੀ ਕੋਲ ਬ੍ਰਹਮ ਗਿਆਨ ਹੈ, ਤੂੰ ਉਹਨਾਂ ਤੋਂ ਨਾਮ ਲੈ। ਭਗਤ ਰਵਿਦਾਸ ਜੀ ਕੋਲ ਚਲਿਆ ਗਿਆ। ਮਹਾਰਾਜ ਨੇ ਸੰਤ ਮਹਾਤਮਾ ਕਈ ਵਾਰੀ ਪ੍ਰੀਖਿਆ ਲੈ ਲੈਂਦੇ। ਅੱਜ ਕੱਲ੍ਹ ਲੋਕ ਸੰਤ ਮਹਾਤਮਾ ਦੀ ਪ੍ਰੀਖਿਆ ਕਰਦੇ ਵੀ ਦੇਖਦੇ ਆ ਪੂਰੇ ਕਿ ਨਹੀਂ। ਸੰਤ ਮਹਾਤਮਾ ਨੇ ਪ੍ਰੀਖਿਆ ਲੈ ਲਈ ਭਗਤ ਰਵਿਦਾਸ ਜੀ ਨੇ ਭਗਤ ਪੀਪੇ ਦੀ। ਰਾਜਾ ਪੀਪਾ ਸੀ ਤੇ ਬੜੇ ਹੰਕਾਰ ਚ ਆਇਆ ਸੀ ਫੌਜਾਂ ਲੈ ਕੇ ਵੀ ਮੈਂ ਰਾਜਾ। ਤੇ ਜਿੱਥੇ ਅੰਮ੍ਰਿਤ ਪਿਆ ਸੀ, ਜਿੱਥੇ ਜੁੱਤੀਆਂ ਗੰਢਦੇ ਸੀ, ਹੈ ਤਾਂ ਅੰਮ੍ਰਿਤ ਸੀ। ਰਾਜੇ ਪੀਪੇ ਨੂੰ ਲੱਗਿਆ ਮੈਨੂੰ ਗੰਦਾ ਪਾਣੀ ਪਿਆਉਣ ਲੱਗੇ ਨੇ।
ਵਾਹਿਗੁਰੂ।
ਜਦੋਂ ਚੋਲੀ ਭਰ ਕੇ ਮਹਾਰਾਜ ਨੇ ਕਿਹਾ, ਕਹਿੰਦੇ ਰਾਜਨ ਆ ਤੈਨੂੰ ਅੰਮ੍ਰਿਤ ਪਿਆਈਏ। ਹੈ ਤਾਂ ਅੰਮ੍ਰਿਤ ਸੀ ਸੱਚਖੰਡ ਦਾ। ਉਹ ਰਾਜੇ ਪੀਪੇ ਨੂੰ ਲੱਗਿਆ ਵੀ ਮੈਨੂੰ ਤਾਂ ਗੰਦਾ ਪਾਣੀ ਪਿਆਉਣ ਲੱਗੇ। ਉਹਨੇ ਕੱਪੜਿਆਂ ਦੇ ਡੋਲ ਲਿਆ, ਅੰਮ੍ਰਿਤ ਨੂੰ ਖਰਾਬ ਕਰ ਲਿਆ। ਤੇ ਉਹ ਧੋਬਣ ਸੀ, ਉਹਦੇ ਕੋਲ ਰਾਜੇ ਦੀ ਪੁਸ਼ਾਕ ਗਈ। ਤੇ ਕਿਸੇ ਨੇ ਕਿਹਾ, ਕਹਿੰਦੇ ਵੀ ਇਹ ਦਾਗ ਉਤਰਨਾ ਚਾਹੀਦਾ। ਤੇ ਧੋਬਣ ਨੇ ਸੋਚਿਆ ਵੀ ਚਲੋ ਮੂੰਹ ਨਾਲ ਚੂਸ ਕੇ ਇਹਦਾ ਦਾਗ ਤਾਰ ਦਿੰਨੇ ਆ। ਜਦੋਂ ਉਹਨੇ ਉਹ ਕੱਪੜਾ ਚੂਸਿਆ, ਅੰਮ੍ਰਿਤ ਉਹਦੇ ਅੰਦਰ ਚਲਿਆ ਗਿਆ।
ਵਾਹਿਗੁਰੂ।
ਤੇ ਰਾਜਾਂ ਬਾਈ ਨੂੰ ਬ੍ਰਹਮ ਗਿਆਨ ਹੋ ਗਿਆ, ਉਹ ਹੋਰ ਦੀਆਂ ਹੋਰ ਗੱਲਾਂ ਕਰਿਆ ਕਰੇ।
ਵਾਹਿਗੁਰੂ।
ਤੇ ਕਈ ਲੋਕ ਉਹਨੂੰ ਕਮਲੀ ਕਹਿਣ ਲੱਗੇ ਵੀ ਕਮਲੀ ਹੈ, ਇਹ ਕਿੱਦਾਂ ਦੀ ਗੱਲਾਂ ਕਰਦੀ ਹੈ। ਹੁਣ ਸਾਧੂ ਸੰਤ ਮਹਾਤਮਾ ਰਾਜਾਂ ਬਾਈ ਕੋਲ ਬੈਠਣ ਲੱਗੇ, ਬ੍ਰਹਮ ਗਿਆਨ ਲੈਣ ਲੱਗੇ, ਰੌਣਕਾਂ ਲੱਗ ਗਈਆਂ। ਰਾਜੇ ਪੀਪੇ ਨੂੰ ਪਤਾ ਲੱਗਿਆ ਵੀ ਰਾਜਾਂ ਬਾਈ ਬ੍ਰਹਮ ਗਿਆਨ ਕਰਾਉਂਦੀ ਹੈ, ਵੀ ਚੱਲੋ ਉਹਦੇ ਕੋਲ ਚੱਲੀਏ। ਜਦੋਂ ਰਾਜਾਂ ਬਾਈ ਕੋਲ ਰਾਜਾ ਪੀਪਾ ਗਿਆ ਤਾਂ ਰਾਜਾਂ ਬਾਈ ਹੱਥ ਬੰਨ੍ਹ ਕੇ ਖੜ ਗਈ, ਕਹਿੰਦੇ ਮਹਾਰਾਜ ਤੁਹਾਡੀ ਕਿਰਪਾ ਹੋਈ ਹੈ ਬ੍ਰਹਮ ਗਿਆਨ। ਉਹ ਕਹਿੰਦੇ ਵੀ ਮੈਂ ਤਾਂ ਤੇਰੇ ਕੋਲ ਬ੍ਰਹਮ ਗਿਆਨ ਲੈਣ ਆਇਆ, ਮੇਰੀ ਕਿੱਥੇ ਕਿਰਪਾ ਹੋ ਗਈ? ਕਹਿੰਦੀ ਮਹਾਰਾਜ ਤੁਸੀਂ ਚੋਲਾ ਬਖਸ਼ਿਆ ਸੀ, ਉਹਦੇ ਵਿੱਚ ਅੰਮ੍ਰਿਤ ਸੀ, ਉਹ ਅੰਮ੍ਰਿਤ ਮੇਰੇ ਅੰਦਰ ਗਿਆ, ਫੇਰ ਕਿਰਪਾ ਹੋਈ ਹੈ। ਫਿਰ ਰਾਜੇ ਪੀਪੇ ਨੂੰ ਗਿਆਨ ਹੋਇਆ ਵੀ ਉਹ ਤਾਂ ਅੰਮ੍ਰਿਤ ਸੀ, ਮੈਂ ਡੋਲ ਲਿਆ। ਫੇਰ ਭਗਤ ਰਵਿਦਾਸ ਜੀ ਕੋਲ ਗਿਆ, ਕਹਿੰਦਾ ਮਹਾਰਾਜ ਉਹੀ ਅੰਮ੍ਰਿਤ ਦੇ ਦਿਓ। ਮਹਾਰਾਜ ਕਹਿੰਦੇ ਉਹ ਨਹੀਂ ਮਿਲਣਾ ਹੁਣ, ਵੀ ਉਹ ਸਮਾਂ ਸੀ, ਉਹ ਤੈਨੂੰ ਬਖਸ਼ਿਸ਼ ਅਸੀਂ ਦਿੰਦੇ ਸੀ, ਹੁਣ ਤੈਨੂੰ ਮੁਸ਼ੱਕਤ ਕਰਨੀ ਪੈਣੀ ਹੈ।
ਉਹੀ ਸਮਾਂ ਸੀ। ਵਾਹਿਗੁਰੂ।
ਕਈ ਵਾਰੀ ਬੰਦੇ ਨੂੰ ਬਖਸ਼ਿਸ਼ ਮਿਲ ਜਾਂਦੀ ਹੈ, ਉਹ ਗਵਾ ਲੈਂਦਾ। ਕਹਿੰਦੇ ਹੁਣ ਤੈਨੂੰ ਨਾਮ ਦੇਵਾਂਗੇ, ਤੈਨੂੰ ਹੁਣ ਮੁਸ਼ੱਕਤ ਕਰਨੀ ਪੈਣੀ ਹੈ। ਸੋ ਜਿਹੜੀ ਰਾਜਾਂ ਬਾਈ ਸੀ, ਉਹਦੇ ਕੋਲ ਤਿੰਨਾਂ ਲੋਕਾਂ 14 ਭਵਨਾਂ ਦੇ ਸੁਆਮੀ ਭਗਵਾਨ ਜੀ ਖਿਚੜੀ ਖਾਣ ਆਉਂਦੇ ਸੀ। ਤੇ ਰਾਜਾਂ ਬਾਈ ਨੇ ਖਿਚੜੀ ਬਣਾਉਣੀ, ਮਹਾਰਾਜ ਨੇ ਛਕਣੀ, ਭੋਲੀ ਸੀ ਉਹ। ਇੱਕ ਸਾਧੂ ਆ ਗਿਆ, ਉਹ ਕਹਿੰਦਾ, ਰਾਜਾਂ ਬਾਈ, ਮੈਂ ਸੁਣਿਆ ਵੀ ਭਗਵਾਨ ਤੇਰੇ ਕੋਲ ਖਿਚੜੀ ਖਾਂਦੇ। ਕਹਿੰਦੇ, ਹਾਂ ਮਹਾਰਾਜ, ਖਿਚੜੀ ਖਾਂਦੇ। ਕਹਿੰਦੇ ਵੀ ਨਹਾ ਧੋ ਕੇ ਬਣਾਉਣੀ ਹੈ ਖਿਚੜੀ? ਕਹਿੰਦੀ, ਮਹਾਰਾਜ, ਨਹਾ ਧੋ ਕੇ ਬਣਾਈਦੀ ਹੈ, ਮੈਨੂੰ ਤਾਂ ਪਤਾ ਨਹੀਂ। ਕਹਿੰਦੇ, ਤੇ ਨਹਾ ਧੋ ਕੇ ਬਣਾਉਣੀ ਚਾਹੀਦੀ ਖਿਚੜੀ। ਅੱਛਾ ਮਹਾਰਾਜ। ਕਹਿੰਦੇ, ਲੱਕੜਾਂ ਧੋਨੀ ਹੈ? ਹੋਰੇ ਕੰਮ ਲਾ ਗਿਆ। ਕਹਿੰਦੀ, ਨਾ ਮਹਾਰਾਜ, ਲੱਕੜਾਂ ਵੀ ਨਹੀਂ ਧੋਂਦੀ। ਕਹਿੰਦੇ ਵੀ ਲੱਕੜਾਂ ਸੁੱਚੀਆਂ ਕਰਨੀਆਂ ਚਾਹੀਦੀਆਂ। ਸਾਧ ਸੰਗਤ, ਨਹਾਣ ਧੋਣ ਨਾਲ ਮਹਾਰਾਜ ਨਹੀਂ ਮਿਲਦੇ, ਮਹਾਰਾਜ ਮਿਲਦੇ ਮਨ ਸੁੱਚੇ ਨਾਲ। ਸਾਧ ਸੰਗਤ, ਹੁਣ ਰਾਜਾਂ ਬਾਈ ਭੋਲੀ ਸੀ ਵਿਚਾਰੀ, ਇਸ਼ਨਾਨ ਲੱਕੜਾਂ ਧੋ ਕੇ ਰੱਖ ਦਿੱਤੀਆਂ, ਇਸ਼ਨਾਨ ਕਰਨ ਲੱਗ ਪਈ। ਮਹਾਰਾਜ ਆਏ, ਰਾਜਾਂ ਬਾਈ, ਮਹਾਰਾਜ ਮੈਂ ਇਸ਼ਨਾਨ ਕਰਕੇ ਹਟੀ ਆਂ। ਕਹਿੰਦੇ, ਖਿਚੜੀ ਨਹੀਂ ਬਣਾਈ ਅਜੇ, ਭੁੱਖ ਲੱਗੀ ਹੈ। ਨਾ ਮਹਾਰਾਜ, ਅਜੇ ਖਿਚੜੀ ਨਹੀਂ ਬਣਾਈ, ਤੁਸੀਂ ਠਹਿਰ ਕੇ ਆਈਓ। ਫਿਰ ਮਹਾਰਾਜ ਚਲੇ ਗਏ। ਫਿਰ ਲੱਕੜਾਂ ਅਜੇ ਸੁੱਕੀਆਂ ਨਹੀਂ, ਫਿਰ ਆ ਗਏ ਮਹਾਰਾਜ, ਰਾਜਾਂ ਬਾਈ ਭੁੱਖ ਲੱਗੀ ਹੈ, ਖਿਚੜੀ ਦੇ। ਮਹਾਰਾਜ, ਅਜੇ ਤਾਂ ਲੱਕੜਾਂ ਸੁੱਕਦੀਆਂ ਪਈਆਂ। ਸਵਾਮੀ ਰਾਮਾਨੰਦ ਕੋਲ ਗਏ ਭਗਵਾਨ ਜੀ, ਉਹ ਕਹਿੰਦੇ, ਤੇਰੇ ਵਰਗਾ ਸਾਧੂ ਗਿਆ ਉਹਨੂੰ ਸਿਖਾਉਣ ਵਾਸਤੇ, ਉਹਨੂੰ ਕਹਿ ਮੈਂ ਤਾਂ ਪਿਆਰ ਨਾਲ ਮਿਲਦਾ, ਨਹਾਣ ਧੋਣ ਨਾਲ ਨਹੀਂ ਮਿਲਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨੂੰ ਸਮਝਾ ਜਾ ਕੇ। ਸਵਾਮੀ ਰਾਮਾਨੰਦ ਗਏ, ਕਹਿੰਦੇ, ਰਾਜਾਂ ਬਾਈ, ਦੁਨੀਆ ਕਿੰਨੇ ਕਿੰਨੇ ਪਦਾਰਥ ਲੈ ਕੇ ਭੋਗ ਲਵਾਉਂਦੀ ਹੈ, ਮਹਾਰਾਜ ਛਕਦੇ ਨਹੀਂ, ਇਹ ਤੇਰੇ ਪਿਆਰ ਕਰਕੇ ਆਉਂਦੇ। ਖਿਚੜੀ ਤਾਂ ਦੁਨੀਆ ਵੀ ਬਣਾਉਂਦੀ ਹੈ, ਪਰ ਤੇਰੇ ਕੋਲ ਪ੍ਰੇਮ ਕਰਕੇ ਆਉਂਦੇ। ਜਿੱਦਾਂ ਤੂੰ ਪਹਿਲਾਂ ਖਿਚੜੀ ਬਣਾਉਂਦੀ ਸੀ, ਉਦਾਂ ਬਣਾਇਆ ਕਰ। ਉਹ ਰਾਜਾਂ ਬਾਈ ਨੂੰ ਮਹਾਰਾਜ ਨੇ, ਸਵਾਮੀ ਰਾਮਾਨੰਦ ਨੇ ਗਿਆਨ ਕਰਾਇਆ, ਉਦਾਂ ਹੀ ਪ੍ਰੇਮ ਦੇ ਨਾਲ ਫਿਰ ਖਿਚੜੀ ਬਣਾਈ। ਫਿਰ ਮਹਾਰਾਜ ਆਏ, ਮਹਾਰਾਜ ਬੜੇ ਪ੍ਰਸੰਨ ਹੋਏ, ਕਹਿੰਦੇ, ਰਾਜਾਂ ਬਾਈ, ਤੇਰੇ ਪਿਆਰ ਕਰਕੇ ਆਉਂਦੇ ਆ, ਦੁਨੀਆ ਕਈ ਕਈ ਪ੍ਰਕਾਰ ਦੇ ਪਦਾਰਥ ਸਾਨੂੰ ਭੋਗ ਲਵਾਉਂਦੀ ਆ, ਅਸੀਂ ਲਾਉਂਦੇ ਨਹੀਂ ਭੋਗ, ਅਸੀਂ ਤਾਂ ਪ੍ਰੇਮ ਦੇ ਬੰਨੇ ਆਉਂਦੇ ਆ। ਮੰਗ ਲੈ ਜੋ ਕੁਛ ਮੰਗਣਾ। ਰਾਜਾਂ ਬਾਈ ਕਹਿਣ ਲੱਗੀ, ਮਹਾਰਾਜ, ਮੇਰਾ ਸਰੀਰ ਨਾਸ਼ਵਾਨ ਹੈ, ਤੁਸੀਂ ਅਬਿਨਾਸ਼ੀ ਹੋ, ਇਹ ਮੇਰਾ ਸਰੀਰ ਰਹਿਣਾ ਕੋਈ ਨਹੀਂ, ਪਰ ਮੇਰੀ ਬੇਨਤੀ ਹੈ ਵੀ ਮੇਰੇ ਜਾਣ ਤੋਂ ਬਾਅਦ ਵੀ ਮੇਰੀ ਖਿਚੜੀ ਦਾ ਭੋਗ ਲੱਗਦਾ ਰਹੇ। ਇਹ ਜਦੋਂ ਰਾਜਾਂ ਬਾਈ ਨੇ ਮੰਗਿਆ, ਭਗਵਾਨ ਜੀ ਪ੍ਰਸੰਨ ਹੋ ਗਏ, ਕਹਿੰਦੇ, ਠੀਕ ਹੈ, ਅਸੀਂ ਵਰ ਦਿੰਨੇ ਆ, ਤੇਰੇ ਜਾਣ ਤੋਂ ਬਾਅਦ ਵੀ ਖਿਚੜੀ ਦਾ ਭੋਗ ਅਸੀਂ ਛਕਦੇ ਰਹਾਂਗੇ। ਸਾਧ ਸੰਗਤ, ਜਗਨਨਾਥਪੁਰੀ 'ਚ ਅੱਜ ਵੀ ਖਿਚੜੀ ਬਣਦੀ ਹੈ। ਗੱਜ ਕੇ ਆਖੋ ਸਤਿਨਾਮ। ਉਹ ਸਾਧ ਸੰਗਤ, ਗੱਲਾਂ ਪ੍ਰੇਮ ਦੀਆਂ ਸਾਰੀਆਂ। ਤੁਸੀਂ ਪ੍ਰੇਮ ਕਰੋ ਗੁਰੂ ਦੇ ਨਾਲ, ਦਿਮਾਗ ਇੱਕ ਪਾਸੇ ਰੱਖ ਕੇ ਦੁਨੀਆ ਵੱਲ ਨਾ ਦੇਖੋ, ਬਸ ਮਨ ਦਾ ਪ੍ਰੇਮ। ਜੇ ਤੁਸੀਂ ਪ੍ਰੇਮ ਕਰੋਗੇ, ਰੱਬ ਤੁਹਾਨੂੰ ਅੱਜ ਹੀ ਮਿਲ ਜਾਣਾ। ਹਾਂ, ਗੱਲ ਪ੍ਰੇਮ ਕਰੋ, ਬਾਕੀ ਦੁਨੀਆਦਾਰਾਂ ਦੀਆਂ ਗੱਲਾਂ ਛੱਡੋ। ਇਹਨਾਂ ਨੇ ਆਪ ਨਹੀਂ ਜੁੜਨਾ, ਨਾ ਤੁਹਾਨੂੰ ਜੁੜ।